ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਭੈਣੋ ਤੇ ਭਰਾਵੋ, ਅੱਜ ਦੀ ਇਹ ਵੀਡੀਓ ਕੋਈ ਸਾਧਾਰਨ ਵੀਡੀਓ ਨਹੀਂ, ਇੱਕ ਅਜਿਹਾ ਪੈਗਾਮ ਹੈ ਜੋ ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਨਾ ਕਦੇ ਜ਼ਰੂਰ ਸੁਣਨਾ ਚਾਹੋਗੇ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਦੁੱਖ ਹੀ ਇੰਨਾ ਵੱਧ ਜਾਂਦਾ ਹੈ ਕਿ ਲੱਗਦਾ ਹੈ ਹੋਰ ਕੁਝ ਬਾਕੀ ਹੀ ਨਹੀਂ ਰਿਹਾ। ਕਦੇ-ਕਦੇ ਤਾਂ ਅੰਦਰੋਂ ਅੰਦਰੀ ਅਸੀਂ ਬਹੁਤ ਦੁਖੀ ਹੁੰਦੇ ਹਾਂ, ਚੀਕਾਂ ਜੀਆਂ ਮਾਰ ਰਹੇ ਹੁੰਦੇ ਹਾਂ, ਪਰ ਬਾਹਰੋਂ ਅਸੀਂ ਹੱਸਦੇ ਹੋਏ ਦਿਖਾਈ ਦਿੰਦੇ ਹਾਂ, ਜੋ ਦੁਨੀਆ ਨੂੰ ਸੁਣਾਈ ਨਹੀਂ ਦਿੰਦੀਆਂ, ਪਰ ਪਰਮਾਤਮਾ ਸੁਣ ਰਿਹਾ ਹੁੰਦਾ, ਉਹ ਸਾਨੂੰ ਵੇਖ ਰਿਹਾ ਹੁੰਦਾ। ਪਰ ਇੱਕ ਗੱਲ ਸਿੱਧੀ ਹੈ, ਰੱਬ ਉਹਨਾਂ ਦੀ ਸੁਣਦਾ ਹੈ ਜੋ ਉਸ ਵੱਲ ਨੂੰ ਮੁੜਦੇ ਹਨ। ਕਈ ਘਰ ਤਾਂ ਅਜਿਹੇ ਹਨ, ਕਹਿ ਲੋ ਕਿ ਕਲਯੁਗ ਦੇ ਵਿੱਚ ਨੜਿਨਵੇਂ ਪਰਸੈਂਟ ਘਰ ਇਹੋ ਜਿਹੇ ਹਨ ਜਿੱਥੇ ਚੁੱਪਚਾਪ ਤਕਲੀਫਾਂ ਨੇ ਆਪਣਾ ਡੇਰਾ ਪਾ ਲਿਆ ਹੈ। ਕਦੇ ਰਿਸ਼ਤਿਆਂ ਵਿੱਚ ਤਣਾਅ, ਕਦੇ ਰੋਜੀ ਰੋਟੀ ਦੀ ਤੰਗੀ, ਕਦੇ ਬਰਕਤ ਦੀ, ਕਦੇ ਬੱਚਿਆਂ ਦੇ ਭਵਿੱਖ ਦੀ ਚਿੰਤਾ। ਇਹ ਤਮਾਮ ਗੱਲਾਂ ਅਸੀਂ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਹਾਂ ਤੇ ਦਿਨੋਂ ਦਿਨ ਇਹ ਜਿਹੜੇ ਦੁੱਖ ਨੇ ਆਪਣੇ ਤੇ ਭਾਰੀ ਹੁੰਦੇ ਜਾਂਦੇ ਹਨ। ਅਜਿਹੇ ਸਮੇਂ ਵਿੱਚ ਨਾ ਤਾਂ ਦਵਾਈ ਕੰਮ ਆਉਂਦੀ ਹੈ, ਨਾ ਦੁਨੀਆ, ਨਾ ਹੀ ਕੋਈ ਰਿਸ਼ਤੇਦਾਰ। ਸਿਰਫ ਜੇ ਕੰਮ ਆਉਂਦੀ ਹੈ ਤਾਂ ਗੁਰਬਾਣੀ। ਗੁਰਬਾਣੀ ਦਾ ਹੀ ਸਾਨੂੰ ਆਸਰਾ ਲੈਣਾ ਪੈਣਾ, ਗੁਰਬਾਣੀ ਹੀ ਸਾਡਾ ਸਹਾਰਾ ਬਣੇਗੀ। ਜਿਸ ਨੇ ਦੁੱਖ ਵਿੱਚ ਨਾਮ ਜਪਿਆ, ਉਸ ਦਾ ਦੁੱਖ ਵੀ ਉਸ ਰਗ ਵਿੱਚ ਘੁਲ ਜਾਵੇਗਾ। ਅੱਜ ਜੇਕਰ ਤੁਸੀਂ ਵੀ ਹਾਰ ਮੰਨ ਚੁੱਕੇ ਹੋ, ਜੇਕਰ ਜਿਉਣ ਦੀ ਆਸ ਹੀ ਖਤਮ ਕਰ ਚੁੱਕੇ ਹੋ, ਤਾਂ ਸਿਰਫ ਇੱਕ ਗੱਲ ਮਨ ਵਿੱਚ ਰੱਖੋ, ਰੱਬ ਕਦੇ ਚੁੱਪ ਨਹੀਂ ਹੁੰਦਾ। ਉਹ ਵੇਖ ਰਿਹਾ ਹੁੰਦਾ ਕਦੋਂ ਤੁਸੀਂ ਉਸ ਵੱਲ ਮੁੜਦੇ ਹੋ ਅਤੇ ਉਹ ਮੁੜਨ ਦੀ ਘੜੀ ਹੁੰਦੀ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਸਿਰਫ ਪੰਜ ਮਿੰਟ ਲਈ ਅੱਖਾਂ ਬੰਦ ਕਰਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਦੇ ਹੋ, ਭਾਵੇਂ ਤੁਹਾਡੇ ਤੋਂ ਇਸ਼ਨਾਨ ਵੀ ਨਹੀਂ ਹੁੰਦਾ। ਕਈ ਭੈਣ ਭਰਾ ਬਹਾਨਾ ਲਾਉਂਦੇ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਸਾਡੇ ਕੋਲੋਂ ਇਸ਼ਨਾਨ ਨਹੀਂ ਕੀਤਾ ਜਾਂਦਾ, ਪਰ ਜੇਕਰ ਉਹਨਾਂ ਤੇ ਕਿਸੇ ਦੁੱਖ ਨੇ ਬਹੁਤ ਵੱਡਾ ਭਾਰੀ ਹਮਲਾ ਕਰ ਦਿੱਤਾ ਹੈ, ਤਾਂ ਉਹ ਮੇਰੇ ਕਹਿਣ ਤੇ ਇੱਕ ਵਾਰ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਮੂਲ ਮੰਤਰ ਦਾ ਪੰਜ ਮਿੰਟ ਜਾਪ ਕਰੋ। ਜਿੱਥੇ ਵੀ ਬੈਠੇ ਹੋ, ਜਿੱਥੇ ਵੀ ਪਏ ਹੋ, ਉਸ ਜਗ੍ਹਾ ਤੇ ਉੱਠ ਕੇ ਬੈਠ ਜਾਓ। ਬੈਠ ਕੇ ਅੱਖਾਂ ਬੰਦ ਕਰਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਇਹ ਕੋਈ ਵੱਡੀ ਚੀਜ਼ ਨਹੀਂ, ਸਿਰਫ ਇੱਕ ਨਿਰੀ ਗੱਲ ਭਰੋਸੇ ਦੀ ਹੈ। ਕਈ ਵਾਰ ਲੋਕ ਕਹਿ ਦਿੰਦੇ ਆ ਕਿ ਅਸੀਂ ਤਾਂ ਥੱਕ ਕੇ ਚੁੱਕੇ ਆ, ਪਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਥੱਕੇ ਨਹੀਂ, ਤੁਸੀਂ ਰੱਬ ਦੀ ਰਜ਼ਾ ਨੂੰ ਨਹੀਂ ਸਮਝੇ। ਦੁੱਖ ਆਉਣ ਚਲੇ ਜਾਣ, ਇਹ ਦੁਨੀਆ ਦਾ ਤੇ ਜੀਵਨ ਦਾ ਨਿਯਮ ਹੈ। ਪਰ ਜਿਸ ਨੇ ਸਬਰ ਕਰ ਲਿਆ, ਜਿਸ ਨੇ ਨਾਮ ਨਾਲ ਨਾਤਾ ਜੋੜ ਲਿਆ, ਉਸਨੇ ਜੀਵਨ ਦੇ ਹਰ ਪਾਸੇ ਨਵੀਂ ਰੋਸ਼ਨੀ ਵੇਖੀ ਹੈ। ਸੁੱਖ ਵਿੱਚ ਸ਼ੁਕਰ ਕਰਿਆ ਕਰੋ, ਦੁੱਖ ਵਿੱਚ ਭਰੋਸਾ ਰੱਖਿਆ ਕਰੋ। ਇਹੋ ਜਿਹੀ ਸੋਚ ਜੀਵਨ ਦੀ ਦਿਸ਼ਾ ਪਲਟ ਦਿੰਦੀ ਹੈ। ਸ਼ੁਕਰਾਨਾ ਕਰਨ ਵਾਲੀ ਵੀਡੀਓ ਆਪਾਂ ਸ਼ਾਮਾਂ ਨੂੰ ਜਦੋਂ ਪੰਜ ਵਜੇ ਤੇ ਪੰਜ ਵਜੇ ਤੋਂ ਸਾਢੇ ਪੰਜ ਵਜੇ ਪਾਉਂਦੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਸ਼ੁਕਰ ਕਿਸ ਤਰ੍ਹਾਂ ਕਰਨਾ ਤੇ ਦੁੱਖ ਵਿੱਚ ਭਰੋਸਾ ਕਿਸ ਤਰ੍ਹਾਂ ਰੱਖਣਾ, ਉਹ ਵੀ ਵੀਡੀਓ ਆਪਣੀ ਜ਼ਰੂਰ ਵੇਖਿਆ ਕਰੋ।
ਜਿਸ ਤਰ੍ਹਾਂ ਕਿ ਸੁੱਖ ਲੱਭ ਲੈਂਦਾ ਬੰਦਾ ਜੇ ਕਿਤੇ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲਵੇ। ਸੁੱਖ ਤੇ ਦੁੱਖ ਇਹ ਦੋਵੇਂ ਲਾਜ਼ਮੀ ਹਨ। ਰਾਤਾਂ ਤੋਂ ਬਿਨਾਂ ਦਿਨ ਦੀ ਮਹੱਤਤਾ ਨਹੀਂ। ਜੇਕਰ ਦੁੱਖ ਨਾ ਹੋਵੇ ਤਾਂ ਸੁੱਖ ਸੁੱਖ ਨਹੀਂ ਲੱਗਦੇ। ਪਰਮਾਤਮਾ ਦਾ ਇਹ ਨਿਯਮ ਹੈ, ਹਰ ਗ੍ਰਹਿਣ ਤੋਂ ਬਾਅਦ ਚਾਨਣ ਜ਼ਰੂਰ ਹੁੰਦਾ, ਪਰ ਇਹ ਚਾਨਣ ਉਹਨਾਂ ਲਈ ਹੈ ਜੋ ਉਡੀਕ ਕਰਨਾ ਜਾਣਦੇ ਹਨ। ਹੁਣ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦਾ ਹਰ ਵਾਰ ਇੱਕ ਕਹਾਣੀ ਤੇ ਇੱਕ ਸਾਖੀ ਸਾਂਝੀ ਕਰਦੀ ਹਾਂ, ਇਸੇ ਤਰ੍ਹਾਂ ਕਹਿੰਦੇ ਇੱਕ ਵੀਰ ਸੀ ਸੁਖਦੇਵ ਸਿੰਘ। ਉਹ ਆਪਣੇ ਪਿੰਡ ਦੇ ਵਿੱਚ ਬਹੁਤ ਸੋਹਣੀ ਜ਼ਿੰਦਗੀ ਨਿਭਾ ਰਿਹਾ ਸੀ। ਉਸ ਦਾ ਡਾਇਰੀ ਦਾ ਕੰਮ ਸੀ, ਡਾਇਰੀ ਮਤਲਬ ਦੁੱਧ ਪਾਉਣ ਦਾ ਕੰਮ ਸੀ, ਪਰ ਉਹ ਦੁੱਧ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਮਿਲਾ ਕੇ ਲੋਕਾਂ ਨੂੰ ਵੇਚਿਆ ਕਰਦਾ ਸੀ। ਪਹਿਲਾਂ ਤਾਂ ਉਸ ਦਾ ਕੰਮ ਬਹੁਤ ਚੜ੍ਹਾਈਆਂ ਦੇ ਵਿੱਚ ਸੀ, ਪਰ ਕਹਿੰਦੇ ਹੌਲੀ ਹੌਲੀ ਉਸ ਦਾ ਕੰਮ ਡਾਊਨ ਹੋਣਾ ਸ਼ੁਰੂ ਹੋ ਗਿਆ। ਡਾਊਨ ਇੱਥੋਂ ਤੱਕ ਕਿ ਉਸ ਦਾ ਕੰਮ ਬਿਲਕੁਲ ਹੀ ਡਾਊਨ ਹੋ ਗਿਆ ਤੇ ਡੈਰੀ ਬੰਦ ਹੋ ਗਈ। ਤੇ ਫਿਰ ਹੌਲੀ ਹੌਲੀ ਉਸ ਦੇ ਕੋਲ ਜਿਹੜੇ ਡੰਗਰ ਸੀ, ਮੱਝਾਂ ਸੀ, ਕਹਿੰਦੇ ਉਹ ਵੀ ਮਰਨੇ ਸ਼ੁਰੂ ਹੋ ਗਏ। ਕੁਝ ਕੁ ਮਰ ਗਏ ਤੇ ਕੁਝ ਕੁ ਨਵੇਂ ਸੂਏ ਨਹੀਂ ਬਣੇ। ਕਹਿੰਦੇ ਇਸ ਤਰ੍ਹਾਂ ਉਸ ਦੇ ਘਰ ਦੇ ਵਿੱਚੋਂ ਰਿਜ਼ਕ ਬਿਲਕੁਲ ਖਤਮ ਹੋ ਗਿਆ। ਉਹ ਜਿਹੜਾ ਸੁਖਦੇਵ ਸਿੰਘ ਵੀਰ ਸੀ ਨਾ, ਉਹ ਬੜਾ ਡਾਮਾਡੋਲ ਹੋ ਗਿਆ। ਉਹ ਕਹਿੰਦਾ ਕਿ ਮੇਰੀ ਜ਼ਿੰਦਗੀ ਤਾਂ ਬਿਲਕੁਲ ਨਰਕ ਬਣ ਗਈ ਹੈ। ਮੇਰੇ ਬੱਚੇ ਨੇ, ਮੈਂ ਉਹਨਾਂ ਨੂੰ ਪੜ੍ਹਾਉਣਾ ਵਾ, ਮੇਰੀ ਪਤਨੀ, ਮੇਰੇ ਬੁੱਢੇ ਮਾਂ-ਬਾਪ ਕਦੀ ਵੀ ਉਹਨਾਂ ਨੂੰ ਬਿਮਾਰ ਜੇ ਹੋ ਜਾਣ ਤੇ ਦਵਾਈ ਦੀ ਵੀ ਲੋੜ ਹੈ, ਤੇ ਮੈਨੂੰ ਤਾਂ ਘਾਟਾ ਹੀ ਬਹੁਤ ਪੈ ਗਿਆ। ਕਹਿੰਦੇ ਉਹ ਦਿਨ ਰਾਤ ਬੜੀ ਟੈਨਸ਼ਨ 'ਚ ਰਹਿਣ ਲੱਗ ਪਿਆ। ਪੂਰਾ ਪਰਿਵਾਰ ਉਸਨੂੰ, ਜਿਹੜੇ ਉਹਦੇ ਬੁੱਢੇ ਮਾਂ-ਬਾਪ ਸੀ, ਉਸਨੂੰ ਹਰ ਰੋਜ਼ ਕਿਹਾ ਕਰਦੇ ਸਨ ਕਿ ਗੁਰੂ ਦਾ ਨਾਮ ਵੀ ਜਪਿਆ ਕਰ ਤੇ ਹੇਰਾ ਫੇਰੀ ਬਿਲਕੁਲ ਵੀ ਨਾ ਕਰਿਆ ਕਰ। ਪਰ ਉਹ ਵੀਰ ਜਿਹੜੀ ਹੇਰਾ ਫੇਰੀ ਕਰਦਾ ਸੀ ਨਾ, ਉਹ ਦੁੱਧ 'ਚ ਪਾਣੀ ਪਾ ਕੇ ਲੋਕਾਂ ਨੂੰ ਦਿਆ ਕਰਦਾ ਸੀ ਤੇ ਨਾਲੇ ਰੱਬ ਦੇ ਨਾਤੇ ਤੋਂ ਬਿਲਕੁਲ ਟੁੱਟ ਚੁੱਕਾ ਸੀ। ਕਹਿੰਦੇ ਫਿਰ ਹੁਣ ਉਸਦੇ ਜਿਹੜੇ ਬੁੱਢੇ ਮਾਂ-ਬਾਪ ਸੀ ਸਨ ਮਾਂ-ਬਾਪ ਸਨ ਨਾ, ਉਹਨਾਂ ਨੇ ਉਸ ਪੁੱਤਰ ਨੂੰ ਬਾਬਾ ਨੰਦ ਸਿੰਘ ਜੀ ਦੇ ਦਰਬਾਰ ਤੇ ਭੇਜਿਆ। ਜਦੋਂ ਕਹਿੰਦੇ ਉਹ ਬਾਬਾ ਨੰਦ ਸਿੰਘ ਜੀ ਦੇ ਡੇਰੇ ਤੇ ਗਿਆ ਵੀਰ, ਤਾਂ ਉਹ ਬਾਬਾ ਨੰਦ ਸਿੰਘ ਜੀ ਦੇ ਕੋਲ ਜਾ ਕੇ ਬੈਠਿਆ ਤੇ ਆਪਣੀ ਸਾਰੀ ਦੁੱਖ ਭਰੀ ਕਹਾਣੀ ਦੱਸੀ ਕਿ ਮੈਂ ਕਿਸ ਤਰ੍ਹਾਂ ਕੰਗਾਲ ਹੋ ਗਿਆ। ਤੇ ਬਾਬਾ ਨੰਦ ਸਿੰਘ ਜੀ ਹੱਸ ਪਏ। ਉਹਨਾਂ ਨੇ ਕਿਹਾ ਕਿ ਇਹ ਤਾਂ ਹੋਣਾ ਹੋਣਾ ਹੀ ਸੀ, ਜੋ ਤੂੰ ਕੁਦਰਤ ਨੂੰ ਦਿੱਤਾ ਉਹ ਤੇਰੇ ਕੋਲੇ ਵਾਪਸ ਡਬਲ ਹੋ ਕੇ ਆਉਣਾ ਸੀ। ਤੂੰ ਕਦੀ ਪਰਮਾਤਮਾ ਦਾ ਨਾਮ ਨਾ ਸੁੱਖ ਵੇਲੇ ਤੇ ਨਾ ਦੁੱਖ ਵੇਲੇ ਜਪਿਆ ਹੀ ਨਹੀਂ ਸੀ। ਅੱਜ ਤੇਰੇ ਤੇ ਦੁੱਖ ਆਇਆ ਤੇ ਤੂੰ ਹੱਲ ਲੱਭ ਰਿਹਾ, ਪਰ ਤੂੰ ਕਦੀ ਸੋਚਿਆ ਤੂੰ ਕਿੰਨੇ ਲੋਕਾਂ ਨੂੰ ਕਿੰਨਾ ਮਾੜਾ ਦੁੱਧ ਪਿਆਇਆ? ਉਸ ਦੀ ਭਰਪਾਈ ਤੈਨੂੰ ਕਰਨੀ ਹੀ ਪੈਣੀ ਹੈ ਨਾ। ਸੋ ਜਿਹੜਾ ਇਹ ਤੈਨੂੰ ਦੁੱਖ ਆਇਆ, ਇਹ ਤੇਰੇ ਕਰਮਾਂ ਦੇ ਕਾਰਨ ਆਇਆ। ਜੇ ਤੂੰ ਹੁਣ ਇਸ ਦੁੱਖ ਨੂੰ ਕੱਟਣਾ ਚਾਹੁੰਦਾ ਹੈ ਤਾਂ ਸਾਡੀ ਗੁਰਬਾਣੀ ਦੇ ਵਿੱਚ ਬੜੇ ਬੜੇ ਮਾੜੇ ਤੋਂ ਮਾੜੇ ਦੁੱਖ ਕੱਟੇ ਗਏ ਨੇ। ਜੇਕਰ ਬੰਦਾ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ, ਜੇਕਰ ਤੇਰੇ ਕੋਲੋਂ ਇਸ਼ਨਾਨ ਹੁੰਦਾ ਤਾਂ ਇਸ਼ਨਾਨ ਕਰ, ਜੇਕਰ ਨਹੀਂ ਹੁੰਦਾ ਤਾਂ ਆਪਣੀ ਪਲੰਘ ਤੇ ਬੈਠ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇ। ਪਹਿਲਾਂ ਪੰਜ ਮਿੰਟ ਤੇ ਫਿਰ ਹੌਲੀ ਹੌਲੀ ਦਸ ਮਿੰਟ, ਇਸ ਤਰ੍ਹਾਂ ਜਦੋਂ ਤੇਰੇ ਮੂੰਹ ਤੇ ਚੜ ਗਿਆ ਤੇ ਫਿਰ ਤੂੰ ਅੱਧਾ ਘੰਟਾ ਵੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਵੇਂਗਾ। ਨੇਮ ਦੇ ਨਾਲ ਕਰਨਾ। ਕਹਿੰਦੇ ਹੁਣ ਉਹ ਵੀਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦਾ। ਕਹਿੰਦੇ ਇਹ ਬੰਦਾ ਉਹੀ ਕੰਮ ਕਰਦਾ ਹੈ ਅੰਮ੍ਰਿਤ ਵੇਲੇ ਉੱਠਣਾ, ਜੋ ਜਾਂ ਤਾਂ ਬਹੁਤ ਜ਼ਿਆਦਾ ਟੁੱਟ ਗਿਆ ਹੋਵੇ ਆਪਣੀ ਜ਼ਿੰਦਗੀ ਤੋਂ, ਜਾਂ ਫਿਰ ਗੁਰੂ ਦੇ ਨਾਲ ਜਿਹਨੂੰ ਬਹੁਤ ਜ਼ਿਆਦਾ ਪਿਆਰ ਹੋਵੇ, ਕਿਸੇ ਪਿਛਲੇ ਕਰਮਾਂ ਦਾ ਮਤਲਬ ਰੂਹਾਨੀਅਤ ਹੋਵੇ, ਪੁੰਨ ਕੀਤੇ ਹੋਏ ਹੋਣ। ਕਹਿੰਦੇ ਹੁਣ ਉਹ ਵੀਰ ਸੀ, ਉਹਨੂੰ ਦੁੱਖ ਨੇ ਬਹੁਤ ਜ਼ਿਆਦਾ ਤੋੜ ਦਿੱਤਾ ਸੀ, ਕਿਉਂਕਿ ਕਹਿੰਦੇ ਵੀ ਜਦੋਂ ਅਮੀਰੀ ਤੋਂ ਬਾਅਦ ਗਰੀਬੀ ਆਵੇ ਨਾ, ਉਹ ਬੰਦੇ ਤੋਂ ਝੱਲੀ ਨਹੀਂ ਜਾਂਦੀ। ਜੇਕਰ ਬੰਦਾ ਜਨਮੇ ਗਰੀਬੀ 'ਚ ਲਵੇ, ਉਹ ਬੰਦਾ ਕਿਤੇ ਨਾ ਕਿਤੇ ਝੱਲ ਜਾਂਦਾ, ਕਿਉਂਕਿ ਉਹਨੇ ਹਮੇਸ਼ਾ ਗਰੀਬੀ ਵੇਖੀ ਹੁੰਦੀ ਹੈ। ਤੇ ਉਹ ਜਿਹੜਾ ਲੜਕਾ ਸੀ ਭਾਈ ਸੁਖਦੇਵ ਸਿੰਘ ਜੀ, ਉਹ ਕਹਿੰਦੇ ਪਹਿਲਾਂ ਚੰਗੇ ਚੋਖੇ ਘਰ ਤੋਂ ਸੀਗਾ, ਚੰਗੀ ਪੈਲੀ ਆਉਂਦੀ ਸੀ, ਜ਼ਮੀਨ ਜਾਇਦਾਦ ਆਉਂਦੀ ਸੀ, ਪਰ ਕਿਤੇ ਨਾ ਕਿਤੇ ਰੱਬ ਤੋਂ ਟੁੱਟ ਗਿਆ ਸੀ। ਜਦੋਂ ਰੱਬ ਤੋਂ ਟੁੱਟ ਗਿਆ ਕਿ ਉਸ ਦਾ ਸਭ ਕੁਝ ਗਿਰਵੀ ਪੈ ਗਿਆ ਸੀ, ਡੰਗਰ ਤੱਕ ਮਰ ਗਏ ਸਨ, ਜਿਸ ਕਰਕੇ ਹੁਣ ਉਹ ਬਹੁਤ ਟੁੱਟ ਚੁੱਕਾ ਸੀ। ਤੇ ਹੁਣ ਉਹਨੂੰ ਉਸੇ ਦੁੱਖ ਨੇ ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ੀ। ਜਦੋਂ ਅੰਮ੍ਰਿਤ ਵੇਲੇ ਉੱਠਿਆ, ਪਹਿਲੇ ਦਿਨ ਉਸਨੇ ਪੰਜ ਮਿੰਟ ਬੈਠ ਕੇ ਆਪਣੀ ਪਲੰਘ ਤੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹ ਮੂਲ ਮੰਤਰ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਦੂਸਰੇ ਦਿਨ ਫਿਰ ਉਹ ਇਸ ਤਰ੍ਹਾਂ ਕਰਦਾ। ਕਹਿੰਦੇ ਹੁਣ ਉਹ ਮੂਲ ਮੰਤਰ ਦੀ ਜਿਹੜੀ ਰੂਹਾਨੀਅਤ ਸੀ ਉਸਦੇ ਸਰੀਰ 'ਚੋਂ ਝਲਕਣੀ ਸ਼ੁਰੂ ਹੋ ਗਈ। ਜਦੋਂ ਇੱਕ ਮਹੀਨਾ ਲੰਘਿਆ ਤੇ ਕਹਿੰਦੇ ਉਹਦੇ ਆਪਣੇ ਮੁੱਖ ਤੇ ਵੀ ਨੂਰ ਆਉਣਾ ਸ਼ੁਰੂ ਹੋ ਗਿਆ। ਭਾਵੇਂ ਉਸਦੇ ਦਿਨ ਨਹੀਂ ਸਨ ਮੁੜੇ, ਪਰ ਕਿਤੇ ਨਾ ਕਿਤੇ ਜਿਹੜਾ ਮੂੰਹ ਉਹਦਾ ਮੁਰਝਾਇਆ ਰਹਿੰਦਾ ਸੀ, ਉਹ ਹੁਣ ਕਹਿੰਦੇ ਚਮਕਣਾ ਸ਼ੁਰੂ ਹੋ
ਤੇ ਕਹਿੰਦੇ ਹੁਣ ਉਹਨੂੰ ਕਿਤੇ ਨਾ ਕਿਤੇ ਟੈਨਸ਼ਨ ਵੀ ਘਟ ਗਈ, ਕਿਉਂਕਿ ਉਸਨੂੰ ਆਪਣੇ ਦੁੱਖਾਂ ਦੇ ਨਾਲ ਲੜਨਾ ਆ ਗਿਆ ਸੀ ਤੇ ਦੁੱਖਾਂ ਨੂੰ ਸਮਝਣਾ ਵੀ ਆ ਗਿਆ ਸੀ ਕਿ ਇਹ ਸਭ ਪਰਮਾਤਮਾ ਦੀ ਰਜ਼ਾ ਹੈ।
ਤੇ ਕਹਿੰਦੇ ਆਪਣੇ ਰੱਬ ਆਪਣੇ ਢੰਗ ਨਾਲ ਗੱਲ ਕਰਦਾ, ਕਦੇ ਵੀ ਰੱਬ ਚੁੱਪ ਨਹੀਂ ਰਹਿੰਦਾ। ਜਦੋਂ ਰੱਬ ਦਿੰਦਾ ਨਾ ਬੰਦੇ ਨੂੰ, ਆਪਣੇ ਢੰਗ ਨਾਲ ਹੀ ਦਿੰਦਾ, ਸਿਰਫ ਸਾਨੂੰ ਲੋੜ ਹੈ ਭਰੋਸੇ ਦੀ। ਹੁਣ ਉਸ ਵੀਰ ਦਾ ਜਦੋਂ ਮਨ ਸ਼ਾਂਤ ਹੋ ਗਿਆ ਤਾਂ ਉਹ ਸਾਰਿਆਂ ਨੂੰ ਦੱਸਣਾ ਸ਼ੁਰੂ ਕਰਦਾ ਹੈ ਕਿ ਅੰਮ੍ਰਿਤ ਵੇਲੇ ਕਿਸ ਤਰ੍ਹਾਂ ਉੱਠਣ ਦੇ ਨਾਲ ਦਿਮਾਗ ਦੀਆਂ ਟੈਨਸ਼ਨਾਂ ਖਤਮ ਹੁੰਦੀਆਂ, ਕਿਸ ਤਰ੍ਹਾਂ ਦੁੱਖ ਘਟਦੇ ਨੇ। ਸਭ ਤੋਂ ਵੱਡੀ ਅਰਦਾਸ ਇਹ ਨਹੀਂ ਕਿ ਸਾਨੂੰ ਦੁੱਖ ਮਿਲਦੇ ਆ, ਬਲਕਿ ਇਹ ਹੈ ਕਿ ਮੈਨੂੰ ਹਰ ਹਾਲਾਤ ਵਿੱਚ ਰੱਬ ਦੀ ਰਜ਼ਾ ਮੰਨਣ ਦੀ ਸਮਝ ਆਵੇ। ਇਹੋ ਹੀ ਸਭ ਤੋਂ ਵੱਡੀ ਅਰਦਾਸ ਹੈ। ਅਰਦਾਸ 'ਚ ਕਹੋ ਕਿ ਹੇ ਵਾਹਿਗੁਰੂ ਜੀ, ਮੈਨੂੰ ਦੁੱਖ ਤੇ ਸੁੱਖ ਦੇ ਨਾਲ ਲੜਨ ਦੀ ਕਲਾ ਆ ਜਾਵੇ, ਸਮਝ ਆ ਜਾਵੇ। ਦੇਖਣਾ ਫਿਰ ਤੁਹਾਡਾ ਕਿਸ ਤਰ੍ਹਾਂ ਨਵਾਂ ਜੀਵਨ ਸ਼ੁਰੂ ਹੋ ਜਾਵੇਗਾ। ਮੂਲ ਮੰਤਰ ਪਾਠ ਕੋਈ ਬਹੁਤਾ ਵੱਡਾ ਪਾਠ ਨਹੀਂ। ਰਾਤ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਸਿਰਫ ਪੰਜ ਮਿੰਟ ਅੱਖਾਂ ਬੰਦ ਕਰਕੇ ਪੂਰੇ ਭਰੋਸੇ ਨਾਲ ਜਾਪ ਕਰੋ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਇਹ ਸ਼ਬਦ ਤੁਹਾਡੀ ਜ਼ਿੰਦਗੀ ਦੇ ਸਾਰੇ ਕਾਲੇ ਹਨੇਰੇ ਨੂੰ ਚਾਨਣ ਵਿੱਚ ਬਦਲ ਦੇਵੇਗਾ, ਕਿਉਂਕਿ ਮੂਲ ਮੰਤਰ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਰਚਿਆ ਹੋਇਆ ਮੰਤਰ ਹੈ, ਇਹ ਇੱਕ ਸ਼ਬਦ ਨਹੀਂ, ਇਹ ਤਾਂ ਰੱਬ ਦੀ ਹਕੀਕਤ ਹੈ। ਜਦੋਂ ਮਨੁੱਖ ਏਕ ਓੰਕਾਰ ਸਤਨਾਮ ਦੇ ਉਚਾਰਨ ਵਿੱਚ ਲੀਨ ਹੋ ਜਾਂਦਾ ਹੈ, ਤਾਂ ਉਹ ਚਿੰਤਾ, ਡਰ ਤੇ ਅਣਜਾਣੇ ਹਨੇਰਿਆਂ ਤੋਂ ਦੂਰ ਹੋ ਜਾਂਦਾ ਹੈ। ਇਹ ਮੰਤਰ ਸਾਨੂੰ ਯਾਦ ਦਿਵਾਉਂਦਾ ਹੈ ਕਿ ਰੱਬ ਸਿਰਫ ਇੱਕੋ ਹੀ ਹੈ, ਜੋ ਨਾ ਤਾਂ ਨਾਸ ਹੁੰਦਾ ਹੈ ਤੇ ਨਾ ਹੀ ਡਰਦਾ ਹੈ ਤੇ ਨਿਰਵੈਰ ਹੈ। ਹਰ ਵਾਰ ਜਦੋਂ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਇਹ ਤੁਹਾਨੂੰ ਰੱਬ ਰੱਬ ਦੇ ਨਾਲ ਜੁੜਨ ਦਾ ਸਬਕ ਸਿਖਾਉਂਦਾ ਹੈ। ਮੂਲ ਮੰਤਰ ਦੀ ਤਾਕਤ ਐਨ ਰਸਾਇਣਿਕ ਹੈ। ਜਿਵੇਂ ਜਿਹੜੇ ਜਿਹੜੇ ਰੋਗ ਨੂੰ ਖਤਮ ਕਰਨ ਲਈ ਜ਼ਹਿਰ ਖਿਲਾਇਆ ਜਾਂਦਾ ਹੈ, ਉਵੇਂ ਹੀ ਮੂਲ ਮੰਤਰ ਮਨ ਦੇ ਅੰਦਰਲੇ ਵਿਕਾਰਾਂ, ਡਰਾਂ, ਬਿਮਾਰੀਆਂ ਤੇ ਬੁਰੇ ਸੰਸਕਾਰਾਂ ਨੂੰ ਖਤਮ ਕਰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਰੋਗ ਦੀ ਗੱਲ ਕੀਤੀ ਹੈ ਵੀ ਰੋਗ ਨੂੰ ਖਤਮ ਕਰਨ ਦੇ ਲਈ ਜ਼ਹਿਰ ਦੀ ਗੱਲ ਕੀਤੀ, ਦਵਾਈ ਦਵਾਈ ਖਵਾਈ ਜਾਂਦੀ ਹੈ, ਉਸੇ ਤਰ੍ਹਾਂ ਹੀ ਕਹਿੰਦੇ ਮੂਲ ਮੰਤਰ ਮਨ ਦੇ ਅੰਦਰਲੇ ਵਿਕਾਰਾਂ, ਡਰਾਂ, ਬਿਮਾਰੀਆਂ ਤੇ ਬੁਰੇ ਸੰਸਕਾਰਾਂ ਨੂੰ ਖਤਮ ਕਰਦਾ ਹੈ। ਜਦੋਂ ਇਹ ਮੰਤਰ ਹਰ ਰੋਜ਼ ਦਿਲੋਂ ਜਪਿਆ ਜਾਂਦਾ ਹੈ, ਤਦ ਇਹ ਮਨ ਚਿੱਤ ਨੂੰ ਅਜਿਹੀ ਤਾਕਤ ਦਿੰਦਾ ਹੈ ਕਿ ਮਨੁੱਖ ਆਸ-ਪਾਸ ਦੇ ਸਾਰੇ ਦੁੱਖਾਂ ਤਕਲੀਫਾਂ ਤੋਂ ਪ੍ਰਭਾਵਿਤ ਨਹੀਂ ਹੁੰਦਾ, ਉਹਦੇ ਆਸ-ਪਾਸ ਕੋਈ ਨੈਗੇਟਿਵ ਐਨਰਜੀ ਨਹੀਂ ਰਹਿੰਦੀ। ਜੇਕਰ ਬੰਦਾ ਇਸ ਦੁੱਖ ਤਕਲੀਫ ਨੂੰ ਛੱਡ ਦੇਵੇ ਆਪਣੇ ਮਨ ਤੇ ਹਾਵੀ ਹੋਣ, ਇਹ ਮਨ ਤੋਂ ਹਾਵੀ ਹੋਣਾ ਉਸੇ ਟਾਈਮ ਬੰਦ ਹੋ ਜਾਣਾ ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਦੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਵਾਂਗੇ। ਜਿਹੜਾ ਮਨੁੱਖ ਹਰੇਕ ਰੋਜ਼ ਮੂਲ ਮੰਤਰ ਦਾ ਜਾਪ ਕਰਦਾ ਹੈ, ਉਹ ਹੌਲੀ-ਹੌਲੀ ਦੁਨੀਆ ਦੇ ਚੱਕਰ ਵਿੱਚੋਂ ਨਿਕਲਦਾ ਜਾਂਦਾ ਹੈ। ਘਰ ਗ੍ਰਹਿਸਥੀ, ਕੰਮਕਾਰ, ਰਿਸ਼ਤੇ ਨਾਤੇ ਸਭ ਦੀਆਂ ਗੁੰਝਲਾਂ ਵਿੱਚੋਂ ਉਹ ਆਤਮਿਕ ਤੌਰ ਤੇ ਆਜ਼ਾਦ ਜਿਹਾ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਇਹ ਮੰਤਰ ਸਾਨੂੰ ਅਜਿਹੀ ਮਜ਼ਬੂਤੀ ਰੱਸੀ ਵਜੋਂ ਦਿੱਤਾ ਹੈ, ਜਿਸ ਨਾਲ ਜੁੜ ਕੇ ਅਸੀਂ ਜ਼ਿੰਦਗੀ ਦੇ ਹਰੇਕ ਝਟਕੇ ਦਾ ਸਾਹਮਣਾ ਠੰਡੇ ਮਨ ਨਾਲ ਕਰ ਸਕਦੇ ਹਾਂ। ਮੂਲ ਮੰਤਰ ਸਾਡੇ ਚਾਰੇ ਪਾਸੇ ਰੱਖਿਆ ਦਾ ਅਦ੍ਰਿਸ਼ਟ ਕਵਚ ਬਣਾਉਂਦਾ ਹੈ। ਇਹ ਉਸ ਤੇਜ਼ ਧੁਨੀ ਵਾਂਗ ਕੰਮ ਕਰਦਾ ਹੈ ਜੋ ਨਜ਼ਰ ਤੋੜ, ਤੰਤਰ, ਮੰਤਰ, ਡਰ, ਸਾਰੇ ਦੁੱਖ ਸੰਕਟਾਂ ਨੂੰ ਖਤਮ ਕਰ ਦਿੰਦਾ ਹੈ। ਜਿਸ ਘਰ ਵਿੱਚ ਮੂਲ ਮੰਤਰ ਦੀ ਗੂੰਜ ਗੂੰਜਦੀ ਹੈ, ਉੱਥੇ ਨਾ ਹੀ ਕੋਈ ਰੁਕਾਵਟਾਂ, ਨਾ ਕਲੇਸ਼, ਕੁਝ ਵੀ ਨਹੀਂ। ਬੱਚਿਆਂ ਨੂੰ ਰਾਤ ਨੂੰ ਸੁਣਾਉਣਾ ਤੇ ਕੰਮ ਤੇ ਜਾਂਦੇ ਸਮੇਂ ਜਪਣਾ, ਇਹ ਸਭ ਮੰਤਰ ਦੀਆਂ ਬਰਕਤਾਂ ਨੇ ਜਿਹੜੀਆਂ ਕਿ ਸਾਡੇ ਘਰ ਦੇ ਵਿੱਚ ਵੱਧਦੀਆਂ ਜਾਣੀਆਂ ਨੇ। ਜਿਵੇਂ ਹੀ ਕੋਈ ਮਨੁੱਖ ਮੂਲ ਮੰਤਰ ਦੇ ਅਰਥਾਂ ਨੂੰ ਸਮਝ ਕੇ ਉਸ ਦੀ ਸ਼ਰਨ ਵਿੱਚ ਆਉਂਦਾ ਹੈ, ਤਿਵੇਂ ਹੀ ਉਸ ਦਾ ਮਨ ਮਰ ਜਾਂਦਾ ਹੈ। ਮਤਲਬ ਇਹ ਹੈ ਕਿ ਹੰਕਾਰ, ਲੋਭ, ਮੋਹ, ਕ੍ਰੋਧ ਇਹ ਸਭ ਖਤਮ ਹੋ ਜਾਂਦੇ ਨੇ। ਇਹ ਅਜੀਬ ਗੱਲ ਹੈ ਕਿ ਉਸ ਮੌਤ ਵਿੱਚ ਆਤਮਾ ਜਨਮ ਲੈਂਦੀ ਹੈ, ਫਿਰ ਮਨੁੱਖ ਕਦੇ ਖਾਲੀ ਮਹਿਸੂਸ ਨਹੀਂ ਕਰਦਾ। ਮੂਲ ਮੰਤਰ ਉਸ ਦੇ ਅੰਦਰ ਇੱਕ ਅਜਿਹਾ ਨੂਰ ਪੈਦਾ ਕਰ ਦਿੰਦਾ ਹੈ ਜੋ ਪੂਰੇ ਜੀਵਨ ਨੂੰ ਚਮਕਾ ਦਿੰਦਾ ਹੈ। ਸੋ ਜੇਕਰ ਤੁਹਾਡੇ ਤੇ ਕੋਈ ਵੀ ਦੁੱਖ ਤਕਲੀਫ ਹਾਵੀ ਹੋ ਚੁੱਕੀ ਹੈ, ਤਾਂ ਤੁਸੀਂ ਆਪਣੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਦਿਆਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਦੀਆਂ ਤਮਾਮ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ।
ਕਹਿੰਦੇ ਵੀ ਜਿਹੜਾ ਮਨੁੱਖ ਮੂਲ ਮੰਤਰ ਦਾ ਜਾਪ ਕਰਦਾ ਹੈ ਨਾ, ਉਹ ਦੁਨੀਆ ਦੇ ਰਹਿੰਦਿਆਂ ਹੀ ਜੀਵਨ ਮੁਕਤ ਹੋ ਜਾਂਦਾ ਹੈ। ਇਸ ਕਰਕੇ ਜਦੋਂ ਵੀ ਦੁੱਖ ਆਉਣ, ਉਹਨੂੰ ਰੱਬ ਦੀ ਇੱਕ ਪ੍ਰੀਖਿਆ ਸਮਝੋ, ਉਹਨਾਂ ਨੂੰ ਇੱਕ ਇਮਤਿਹਾਨ ਸਮਝੋ। ਰੋਣਾ ਆਵੇ ਤਾਂ ਰੋ ਲਵੋ, ਪਰ ਵਾਹਿਗੁਰੂ ਨੂੰ ਯਾਦ ਕਰਦੇ ਹੋਏ ਰੋਵੋ। ਦਿਨ ਭਰ ਆਵੇ ਤਾਂ ਆਉਣ ਦਿਓ, ਪਰ ਨਾਮ ਜਪਦੇ ਹੋਏ ਆਉਣਗੇ। ਰੱਬ ਨੇ ਕਿਹਾ ਤੇਰਾ ਭਾਣਾ ਮੀਠਾ ਲਾਗੇ। ਇਸ ਤੋਂ ਵੱਡੀ ਬਾਣੀ ਕੋਈ ਨਹੀਂ। ਸਭ ਤੋਂ ਵੱਡੀ ਅਰਦਾਸ ਇਹ ਨਹੀਂ ਕਿ ਮੈਨੂੰ ਦੁੱਖ ਨਾ ਮਿਲਣ, ਸਭ ਤੋਂ ਵੱਡੀ ਅਰਦਾਸ ਇਹ ਹੈ ਕਿ ਮੈਨੂੰ ਹਰ ਹਾਲਤ ਵਿੱਚ ਤੇਰਾ ਭਾਣਾ ਮੰਨਣ ਦੀ ਸਮਝ ਆ ਜਾਵੇ। ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਵਾਂਗੇ ਤਾਂ ਤੁਹਾਡੀ ਜ਼ਿੰਦਗੀ ਜ਼ਰੂਰ ਬਦਲ ਜਾਵੇਗੀ। ਆਪਣੀ ਜ਼ਿੰਦਗੀ ਦੇ ਵਿੱਚ ਠੋਕਰਾਂ ਖਾ ਖਾ ਕੇ ਜੇਕਰ ਤੁਸੀਂ ਵੱਡੇ ਹੋਏ ਹੋ ਜਾਂ ਫਿਰ ਤੁਸੀਂ ਨਾਮ ਜਪਣਾ ਸ਼ੁਰੂ ਕੀਤਾ, ਤਾਂ ਫਿਰ ਦੇਖਣਾ ਤੁਹਾਡੀ ਜ਼ਿੰਦਗੀ ਦੀਆਂ ਠੋਕਰਾਂ ਕਿਸ ਤਰ੍ਹਾਂ ਖਤਮ ਹੋ ਜਾਣਗੀਆਂ। ਜੇਕਰ ਤੁਸੀਂ ਪੂਰੇ ਮਨ ਚਿੱਤ ਦੇ ਨਾਲ ਗੁਰਬਾਣੀ ਜਾਪ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਸੌ ਪਰਸੈਂਟ ਬਦਲੇਗੀ। ਇੱਕ ਵਾਰ ਤੁਸੀਂ ਮੇਰੇ ਕਹੇ ਅਨੁਸਾਰ ਮੂਲ ਮੰਤਰ ਜੀ ਦਾ ਜਾਪ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਸ਼ੁਰੂ ਕਰ ਦਿਓ। ਜੇਕਰ ਜਿਸ ਦਿਨ ਤੋਂ ਤੁਸੀਂ ਸ਼ੁਰੂ ਕਰੋਗੇ, ਉਸ ਦਿਨ ਤੋਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਹਾਡੀ ਜ਼ਿੰਦਗੀ 'ਚ ਬਦਲਾਵ ਆਇਆ ਤਾਂ ਤੁਹਾਡੀ ਜ਼ਿੰਦਗੀ ਬਦਲ ਵੀ ਜ਼ਰੂਰ ਜਾਵੇਗੀ। ਸੋ ਜੇਕਰ ਮੇਰੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ